ਇੱਕੀ ਮਈ ਤੋਂ ਇੱਕੀ ਮਈ ਤੱਕ ਪਾਣੀ ਦਾ ਹਿਸਾਬ ਹੁੰਦਾ ਜੀ। ਜਿਵੇਂ ਥਰਟੀ ਫਸਟ ਮਾਰਚ ਤੋਂ ਥਰਟੀ ਫਸਟ ਮਾਰਚ ਤੱਕ ਫਾਈਨੈਂਸ਼ੀਅਲ ਈਅਰ ਗਿਣਿਆ ਜਾਂਦਾ ਹੈ। ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ ਇੱਕੀ ਮਈ ਤੋਂ ਇੱਕੀ ਮਈ ਗਿਣਿਆ ਜਾਂਦਾ ਜੀ। ਇੱਕੀ ਮਈ ਨੂੰ ਜਿੰਨਾ ਪਾਣੀ ਅਲਾਟ ਹੋ ਗਿਆ, ਅਗਲੀ ਇੱਕੀ ਮਈ ਤੱਕ ਉਹਨਾਂ ਨੇ ਓਨਾ ਵਰਤਣਾ। ਅਸੀਂ ਛੇ ਮਹੀਨੇ, ਹਰ ਮਹੀਨੇ ਬੀਬੀਐਮਬੀ ਦੀ ਮੀਟਿੰਗ ਹੁੰਦੀ ਸੀ, ਸਾਡੇ ਸੈਕਟਰੀ ਜਾਂਦੇ ਸੀ, ਛੇ ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ। ਹਰਿਆਣਾ ਵਾਲਿਆਂ ਨੂੰ ਕਿਹਾ ਕਿ ਤੁਹਾਡੇ ਤੋਂ ਮੈਨੂੰ ਲੱਗਦਾ ਇੱਕੀ ਮਈ ਤੱਕ ਤੁਹਾਡੇ ਤੋਂ ਚੱਲਣਾ ਨਹੀਂ ਕੰਮ ਇਹ, ਥੋੜ੍ਹਾ ਜਿਹਾ ਸੰਯਮ ਕਰ ਲਓ, ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ, ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ। ਕੋਈ ਪਰਵਾਹ ਨਹੀਂ ਕੀਤੀ ਜੀ, ਕੋਈ ਪਰਵਾਹ ਨਹੀਂ ਕੀਤੀ।
जी सर।
ਇਕੱਤੀ ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ।
हाँ जी सर, सब ठीक है।
ਕਹਿੰਦੇ ਛੱਡੋ ਹੁਣ ਸਾਨੂੰ।
बहुत दिन लगा दिए आपने।
ਅਸੀਂ ਕਿਹਾ ਕਿਉਂ ਛੱਡੀਏ ਜੇ ਤੁਹਾਨੂੰ ਪਹਿਲਾਂ ਕਿਹਾ ਸੀ?
क्या कहूँ सर, पड़ गई एगो थोड़ा सा जमीन दिया हमने हारे हाँ, तो लक्कड़ का घर बनाए।
ਨਾ ਜੀ, ਬੀਬੀਐਮਬੀ ਨੂੰ ਲੈ ਵਿੱਚ ਅਸੀਂ ਨੱਕਾ ਖੋਲਾਂਗੇ। ਮੈਂ ਨੰਗਲ ਚਲੇ ਗਿਆ ਜੀ, ਆਜੋ। ਮੈਂ ਕਿਹਾ ਨੱਕਾ ਖੋਲੋ। ਸਪੀਕਰ ਸਾਹਿਬ, ਆਪਾਂ ਪਿੰਡਾਂ ਵਾਲੇ ਆ, ਪਾਣੀ ਦੀ ਵਾਰੀ ਵਾਲੇ ਆ ਆਪਾਂ। ਮੈਂ ਵੀ ਪੰਦਰਾਂ ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ। ਉਸ ਨੱਕੇ ਤੇ ਸਾਡੇ ਪੰਜ ਕਿੱਲੇ ਸੀਗੇ। ਅਸੀਂ ਤਾਂ ਕਿੱਲਿਆਂ ਵਾਲੇ ਆ ਸੀ, ਬਿਸਕੁਟਾਂ ਵਾਲੇ ਤਾਂ ਹੈ ਨਹੀਂ ਜੀ। ਪੰਜ ਕਿੱਲੇ ਸੀ, ਪੰਦਰਾਂ ਮਿੰਟ ਪਰ ਏਕੜ ਮਿਲਦਾ ਸੀਗਾ, ਪਚੱਤਰ ਮਿੰਟ ਸੀਗੇ। ਗਿਆਰਾਂ ਵੀਹ ਤੇ ਪਾਣੀ ਵੱਢਣਾ ਹੁੰਦਾ ਸੀ ਤੇ ਤੁਸੀਂ ਲਾ ਲਓ ਵੀ ਬਾਰਾਂ ਵੀਹ ਤੱਕ ਸੱਠ ਮਿੰਟ ਹੋ ਗਏ, ਬਾਰਾਂ ਪੈਂਤੀ ਕਿਤੇ ਉਹਨਾਂ ਨੇ ਵੱਢਣਾ ਹੁੰਦਾ ਸੀ ਗਾਹਾਂ ਵਾਲਿਆਂ ਨੇ ਨੱਕਾ। ਉਹ ਵੀ ਸ਼ਰੀਕੇ ਭਾਈਚਾਰਾ ਹੀ ਸੀ ਸਾਡਾ। ਇੱਧਰੋਂ ਮੈਨੂੰ ਭੇਜ ਦਿੰਦੇ ਸੀ, ਕਿਆਰੇ ਵੱਡੇ ਹੁੰਦੇ ਜੀ, ਝੋਨੇ ਦੇ ਕਿਆਰੇ ਵੱਡੇ ਹੁੰਦੇ ਆ, ਇੱਕ ਵਾਰੀ ਛੱਡ ਦੋ, ਬਾਅਦ ਚ ਤਾਂ ਭਾਵੇਂ ਕਿਆਰੇ ਦੇ ਐਂਡ 'ਚੋਂ ਵੀ ਤੁਸੀਂ ਉੱਤੋਂ ਤੋੜ ਕੇ ਦੂਜੇ ਕਿਆਰੇ ਚਲੇ ਜਾਂਦਾ ਸੀ। ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ, ਉਹਦੀ ਵਾਰੀ ਤਾਂ ਬਾਰਾਂ ਪੈਂਤੀ ਤੇ, ਉਹ ਤਾਂ ਬਾਰਾਂ ਵਜੇ ਆ ਜਾਂਦਾ ਸੀ ਜੀ। ਬਾਰਾਂ ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਧਰ ਦਿੰਦਾ ਸੀ। ਮੈਂ ਪੰਦਰਾਂ ਸਾਲ ਦਾ ਜਵਾਕ ਸੀਗਾ, ਮੈਂ ਹੁਣ ਕੀ ਕਰਾਂ ਜੀ? ਮੈਂ ਉਹਨੂੰ ਪੁੱਛਿਆ, ਬਿਕਰਾ, ਕਹੀ ਤਾਂ ਚੱਲ ਠੀਕ ਹੈ ਨੱਕੇ ਵਾਸਤੇ, ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ ਤੂੰ? ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ। ਮੈਂ ਕਿਹਾ ਮੇਰੀ ਗਰਦਨ ਨਾ ਵੱਢ ਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ। ਮੈਂ ਕਿਹਾ ਤੂੰ ਪੰਜ ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ, ਬਾਰਾਂ ਤੀਹ ਤੇ ਲੈ ਲਿਆ ਕਰ, ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਇਆ ਕਿ ਇੱਕ ਅੱਧੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ ਬੰਦ। ਸਾਰਾ ਕਤਲ ਹੋ ਜਾਂਦੇ ਪਾਣੀਆਂ ਪਿੱਛੇ, ਪਾਣੀਆਂ ਪਿੱਛੇ ਕਤਲ ਹੋ ਜਾਂਦੇ ਪਿੰਡਾਂ ਵਾਲੇ, ਆਪਾਂ ਸਾਰਾ ਪਤਾ ਆਪਾਂ ਨੂੰ। ਤੇ ਅਸੀਂ ਕਿਵੇਂ ਨਹਿਰਾਂ ਦੇ ਦਈਏ, ਕਿਵੇਂ ਕਿੱਥੋਂ ਦੇ ਦਈਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ। ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ। ਹੁਣ ਟ੍ਰੀਟੀ ਜਿਹੜੀ ਹੈ ਰੱਦ ਹੀ ਰੱਖਿਓ, ਸਾਨੂੰ ਪਾਣੀ ਆਊਗਾ, ਸਾਨੂੰ ਤੇਈ ਐਮ ਐਫ ਆਊਗਾ, ਅਸੀਂ ਗਾਂਹ ਕਰ ਦਾਂਗੇ ਜੀ। ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ। ਐਂ ਤਾਂ ਦੇਖੋ ਦੋ ਨਹਿਰਾਂ ਨੇ, ਹਰਿਆਣੇ ਨੂੰ ਬੀ ਐਮ ਐਲ ਰਾਹੀਂ ਜਾਂਦਾ ਜੀ ਭਾਖੜਾ ਮੇਨ ਲਾਈਨ, ਉਹਦੀ ਕਪੈਸਿਟੀ ਬਾਰਾਂ ਹਜ਼ਾਰ ਕਿਊਸਿਕ ਹੈ, ਦਸ ਤੇ ਚੱਲ ਰਹੀ ਹੈ ਕਿਉਂਕਿ ਬਾਰਾਂ ਛੱਡਾਂਗੇ ਉਹ ਟੁੱਟ ਜੂਗੀ ਜੀ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ ਅਠਾਰਾਂ ਹਜ਼ਾਰ ਕਿਊਸਿਕ ਦੀ ਕਪੈਸਿਟੀ ਹੈ, ਸੋਲਾਂ ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ ਤੇਈ ਐਮ ਐਫ ਆ ਗਿਆ ਕਿਵੇਂ ਦੇਵਾਂਗੇ? ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦੋ, ਸਾਡੀ ਤਿੰਨ ਕੱਢ ਦੋ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ। ਮੋਗੇ ਹਰ ਹਰ ਸੌ ਮੀਟਰ ਬਾਅਦ, ਦੋ ਸੌ ਮੀਟਰ ਬਾਅਦ ਮੋਗਾ ਚਾਹੀਦਾ, ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ। ਫਿਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇੱਧਰ ਦੀ, ਉਹ ਇਹਨਾਂ ਕੋਲ ਹੈ ਨਹੀਂ ਚੈਨਲ। ਸੋ ਮੈਂ ਕਿਹਾ ਜੀ ਹੁਣ ਪੰਜਾਬ 'ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ, ਆਜ਼ਾਦੀ ਤੋਂ ਬਾਅਦ ਤਾਂ ਨਹਿਰ ਹੀ ਨਹੀਂ ਬਣੀ ਕੋਈ, ਆਜ਼ਾਦੀ ਤੋਂ ਬਾਅਦ ਕੋਈ ਨਹਿਰ ਨਹੀਂ ਬਣੀ। ਇਹਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ, ਕੋਈ ਨਹਿਰ ਬਣਾਈ ਹੋਵੇ ਦੱਸੋ। ਇਸ ਕਰਕੇ ਬੀਬੀਐਮਬੀ ਇੱਕ ਸਫੈਦ ਹਾਥੀ ਹੈ। ਸੱਠ ਪਰਸੈਂਟ ਬੀਬੀਐਮਬੀ ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਬੀਬੀਐਮਬੀ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ। ਹਰਿਆਣਾ ਚਲਾ ਜਾਵੇ, ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ, ਹਰਿਆਣਾ ਪਾਰਟੀ ਬਣ ਸਕਦਾ। ਬੀਬੀਐਮਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ, ਜਦੋਂ ਚਾਰ ਰਾਜਾਂ ਦੀ ਸਾਂਝੀ ਹੈ ਉਹ ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ? ਔਰ ਜਿਹੜਾ ਵਕੀਲ ਕੀਤਾ ਉਹਦਾ ਸੱਠ ਪਰਸੈਂਟ ਪੈਸੇ ਅਸੀਂ ਦੇ ਰਹੇ ਹਾਂ, ਮਤਲਬ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ, ਮੇਰੇ ਚੀਫ ਸੈਕਟਰੀ ਖਿਲਾਫ, ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕੰਟੈਂਪਟ ਪਾ ਰਹੇ ਨੇ, ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ ਸੱਠ ਪਰਸੈਂਟ। ਅਸੀਂ ਕਿਉਂ ਪੈਸੇ ਦੇਈ ਜਾਂਦੇ ਹਾਂ ਫਿਰ ਜੀ? ਅਸੀਂ ਪੈਸੇ ਬੰਦ ਕਰਤੇ ਜੀ ਉਹਨਾਂ ਦੇ, ਅਸੀਂ ਨਹੀਂ ਦਿੰਦੇ, ਕਰ ਲਓ ਕੀ ਕਰਨਾ ਸਾਡਾ। ਇਹ ਗੱਲ ਨਾ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ। ਸੱਠ ਪਰਸੈਂਟ ਪੈਸਾ ਆਪਾਂ ਦੇ ਰਹੇ ਹਾਂ, ਕਿਉਂ ਦੇ ਰਹੇ ਹਾਂ? ਆਪਣੇ ਵਿਰੋਧੀ ਨੇ ਉਹ ਬੰਦੇ। ਪਰ ਇਹ ਖਤਮ ਕਰੋ ਬੀਬੀਐਮਬੀ ਨੂੰ। ਹੁਣ ਕਹਿੰਦੇ ਸੀਆਈਐਸਐਫ, ਸੀਆਈਐਸਐਫ ਦਾ ਸਤਾਨਵੇਂ ਹਜ਼ਾਰ ਰੁਪਇਆ ਪਰ ਹੈਡ ਇੱਕ ਸਿਪਾਹੀ ਦਾ। ਮੈਂ ਕੋਈ ਲਿਖ ਕੇ ਨਹੀਂ ਬੋਲ ਰਿਹਾ ਜੀ, ਮੈਂ ਤਾਂ ਬੋਲ ਮੇਰੇ ਮੇਰੇ ਟਿਪਸ ਤੇ ਪਿਆ। ਸਾਢੇ ਸੱਤ ਕਰੋੜ ਦਾ ਪਹਿਲੀ ਬਿੱਲ ਭੇਜਤਾ ਜੀ, ਕਹਿੰਦੇ ਇੰਨਾ ਲੱਗ ਜੂ ਤੁਹਾਡਾ ਸਾਲ ਦਾ, ਤੇ ਸੀਆਈਐਸਐਫ ਲਾਵਾਂਗੇ। ਕਿਉਂ ਲਾਈਏ ਵੀ? ਪੰਜਾਬ ਪੁਲਿਸ ਉਹੀ ਕੰਮ ਫ੍ਰੀ ਚ ਕਰ ਰਹੀ ਹੈ, ਕਿਉਂ ਅਸੀਂ ਸੀਆਈਐਸਐਫ ਲਾਈਏ ਵੀ?
ਕੀ ਜ਼ਰੂਰੀ ਹੈ ਸੀ I S F? ਤੁਹਾਡੀ ਉਹ ਪੇਡ ਮਿਲਟਰੀ ਹੈ ਜਾਂ ਪੈਰਾਮਿਲਟਰੀ ਹੈ, ਸਾਨੂੰ ਕਿਉਂ ਮੜ੍ਹੀ ਜਾਂਦੇ ਹੋ ਵੀ ਪੈਸੇ ਲਓ ਸਾਰੇ? ਜਦੋਂ ਪਠਾਨਕੋਟ ਅਟੈਕ ਹੋਇਆ, ਮੈਂ ਐਮਪੀ ਸੀ ਉਦੋਂ, ਕਾਂਗਰਸ ਦੀ ਸਰਕਾਰ ਸੀ ਇੱਥੇ। ਪਠਾਨਕੋਟ ਅਟੈਕ ਹੋਇਆ, ਪਠਾਨਕੋਟ ਐਨਕਾਊਂਟਰ ਹੋ ਗਿਆ, ਕੈਜੂਅਲਟੀ ਇਧਰਲੇ ਪਾਸੇ ਵੀ ਹੋ ਗਈ, ਉਧਰਲੇ ਪਾਸੇ ਤੋਂ ਉਹਦਾ ਮਾਰ ਹੀ ਦਿੱਤੇ ਸਾਰੇ। ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ, ਪੈਰਾਮਿਲਟਰੀ। ਢਾਈ ਮਹੀਨਿਆਂ ਬਾਅਦ ਸਪੀਕਰ ਸਾਹਿਬ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ, ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ। ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਉਹ ਨਹੀਂ ਗਏ। ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ, ਮੈਂ ਕਿਹਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ? ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ, ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ। ਸਾਨੂੰ ਮਿਲਟਰੀ ਰੈਂਟ ਤੇ, ਔਰ ਸਾਡੇ ਮੁੰਡੇ ਨੇ ਮਿਲਟਰੀ 'ਚ, ਸਾਡੇ ਮੁੰਡੇ ਸਾਨੂੰ ਹੀ ਰੈਂਟ ਤੇ ਦਿਓਗੇ? ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ। ਮੈਂ ਕਿਹਾ ਸਾਢੇ ਸੱਤ ਕਰੋੜ ਸਾਡੇ ਕੋਲ ਤਾਂ ਹੈ ਨਹੀਂ। ਹਾਂ ਇੰਨਾ ਕਹਿ, ਮੈਂ ਐਮਪੀ ਹੈਗਾ, ਪੰਜ ਕਰੋੜ ਰੁਪਏ ਸਾਲ ਦਾ ਐਮਪੀ ਲੈਡ ਮਿਲਦਾ, ਡੇਢ ਸਾਲ ਦੇ ਮੇਰੇ ਪੈਸੇ ਕੱਟ ਲਓ ਜੀ, ਸਾਢੇ ਸੱਤ ਲੱਖ, ਸਾਢੇ ਸੱਤ ਕਰੋੜ ਕੱਟ ਲਓ ਜੀ, ਕੀ ਕਰ ਸਕਦੇ ਜੀ? ਮੈਂ ਕਿਹਾ ਜਨਾਬੇ ਅਲੀ ਰਾਜਨਾਥ ਜੀ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਪਠਾਨਕੋਟ ਥੋੜੀ ਆਏ ਸੀਗੇ ਅਟੈਕ ਕਰਨ, ਉਹ ਤਾਂ ਦਿੱਲੀ ਤੇ ਅਟੈਕ ਕਰਨ ਆਏ ਸੀ, ਪਠਾਨਕੋਟ ਤਾਂ ਅਸੀਂ ਰੋਕ ਕੇ ਸੀ ਉਹ। ਫਿਰ ਜੇ ਤੁਸੀਂ ਐਂ ਕਰਿਆ ਕਰੋਗੇ, ਇਹ ਗੱਲ ਮੈਂ ਕਹਿ ਕੇ ਆਇਆ ਕੱਲ ਉਹਨਾਂ ਨੂੰ ਵੀ ਐਂ ਕਰਿਆ ਕਰੋਗੇ ਸਾਡੇ ਨਾਲ, ਸਾਨੂੰ ਦਿੱਲੀ ਭੇਜਿਆ ਕਰੋਗੇ, ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਬਿੱਲ ਆ ਜਾਊਗਾ, ਲੰਘ ਜਾਓ ਭਰਾਵੋ, ਆਪ ਆਪ ਹੀ ਸਾਂਭ ਲੈਣਗੇ ਉੱਥੇ। ਫਿਰ ਹੋਰ ਕਿਆ ਕਰ, ਉਹ ਕਰੀਏ ਕੀ ਫਿਰ? ਸਾਨੂੰ ਤਾਂ ਚੁੰਗੀ ਲੱਗੀ ਜਾਂਦੀ ਹੈ ਯਾਰ, ਅਸੀਂ ਤਾਂ ਮਰਨ ਨੂੰ ਰੱਖੇ ਹੋਏ ਹਾਂ। ਲੜਾਈ ਕਿਤੇ ਹੋਰ ਹੁੰਦੀ ਹੈ, ਜੰਗ ਸਾਡੇ ਲੱਗ ਜਾਂਦੀ ਹੈ ਜੀ, ਝਗੜਾ ਕਿਤੇ ਹੋਰ ਹੁੰਦਾ ਹੈ, ਡਰੋਨ ਪਾਕ ਇੱਥੇ ਜਾਂ ਮਿਜ਼ਾਈਲਾਂ ਫਾਜ਼ਿਲਕਾ ਡਿੱਗੀ ਜਾਂਦੀਆਂ ਰਹਿੰਦੀਆਂ ਨੇ ਜੀ। ਸਾਡਾ ਕਸੂਰ ਕੀ ਹੈ ਜੀ? ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ, ਸਾਨੂੰ ਮਰਨ ਵਾਸਤੇ ਰੱਖਿਆ, ਸਾਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜ ਪਓ, ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪਓ, ਹੁਣ ਤੁਸੀਂ ਫੇਰ ਠੀਕ ਹੋ ਜਾਓ। ਹੁਣ ਆਹ ਨਵਾਂ ਲਿਆਉਣ ਲੱਗੇ ਆ। ਇਹ ਗੱਲਾਂ ਕਰਿਆ ਕਰੋ ਸਰ, ਨਵਾਂ ਲਿਆਉਣ ਲੱਗੇ ਆ ਬਿਹਾਰ 'ਚ, ਕਿ ਲਿਆਓ ਕਾਗਜ਼ ਕਿੱਥੇ ਨੇ? ਮਤਲਬ ਮੇਰੀ ਮਾਂ ਨੇ ਵੋਟ ਪਾਉਣੀ ਹੋਵੇ, ਕਿੱਥੋਂ ਰਾਵਲਪਿੰਡੀ ਤੋਂ ਕਾਗਜ਼ ਲਿਆਊਗੀ ਉਹ? ਮੇਰੀ ਮਾਂ ਉਧਰੋਂ ਆਈ ਹੋਈ ਹੈ, ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ, ਅਸੀਂ ਉਧਰ ਕਾਗਜ਼ ਲੈਣ ਜਾਵਾਂਗੇ ਪਹਿਲਾਂ, ਤਾਂ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ, ਕਹਿੰਦੇ ਉੱਥੇ ਨਹੀਂ ਜਾਣਾ, ਜੇ ਤੁਸੀਂ ਉੱਥੇ ਜਾਂਦੇ ਹੋ ਤਾਂ ਗੱਦਾਰ ਹੋ।
ਕਮਾਲ ਹੈ ਯਾਰ, ਲੜਾਈਆਂ ਅਸੀਂ ਲੜੀਆਂ, ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ। ਕਦੇ ਤੁਸੀਂ ਗਦਾਰ ਹੋ, ਕਦੇ ਤੁਸੀਂ ਸਰਦਾਰ ਹੋ, ਹੈਂ? ਸਾਡੇ ਨਾਲ ਇਹ ਗੱਲਾਂ ਨਾ ਕਰੋ। ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ। ਅਸੀਂ ਜੇ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ, ਅਸੀਂ ਜੇ ਪੰਜ ਸੌ ਤਰਤਾਲੀ ਕਿਲੋਮੀਟਰ ਬਾਰਡਰ ਦੀ ਰਾਖੀ ਕਰ ਸਕਦੇ ਹਾਂ, ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ। ਕਿਰਪਾ ਕਰਕੇ ਸਾਨੂੰ ਸੀ I S F ਜਾਂ ਬੀ ਐਸ ਐਫ ਜਾਂ ਫਲਾਨਾ ਨਾ ਕਰੋ। ਉਸ ਵੇਲੇ ਜਿਸ ਵੇਲੇ ਅਮਨ ਨੇ ਕਿਹਾ ਨਾ, ਉਹ ਜਿਹੜੀ ਪੰਜਾਹ ਕਿਲੋਮੀਟਰ ਵਾਲੀ ਆਲ ਪਾਰਟੀ ਮੀਟਿੰਗ 'ਚ ਮੈਂ ਗਿਆ ਸੀ, ਚੰਨੀ ਸਾਹਿਬ ਮੁੱਖ ਮੰਤਰੀ ਸੀ ਉਦੋਂ, ਪੰਜਾਬ ਭਵਨ 'ਚ ਹੋਈ ਸੀ। ਮੈਂ ਉਦੋਂ ਵੀ ਕਿਹਾ ਸੀ ਵਿਆਹ ਕੀ ਕਰੀ ਜਾਂਦੇ ਆਪਾਂ, ਕੋਈ ਚੱਲੀ ਨਹੀਂ। ਤੁਸੀਂ ਤੁਸੀਂ ਵੀ ਕਿਹਾ ਵੀ ਚੱਲੀ ਨਹੀਂ, ਸਾਡੀ ਚੱਲੀ ਨਹੀਂ। ਫੌਜ ਬੀਐਸਐਫ ਦੇ ਨਾਲ ਚਾਲੀ ਪਰਸੈਂਟ ਪੰਜਾਬ ਪੁਲਿਸ ਬੀਐਸਐਫ ਨਾਲ ਕੰਮ ਕਰ ਰਹੀ ਹੈ, ਤਨਖਾਹ ਅਸੀਂ ਦੇ ਰਹੇ ਹਾਂ। ਬੀਐਸ ਛੇ ਜ਼ਿਲ੍ਹੇ ਨੇ ਜੀ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ। ਰਾਣਾ ਗੁਰਜੀਤ ਜੀ ਬੈਠੇ ਹੈ, ਇਹ ਤੁਹਾਡੇ ਤਾਂ ਉੱਥੇ ਗੰਨਾ ਮਿੱਲਾਂ ਨੇ ਉੱਧਰ ਸ਼ੇਰੋਂ ਵਾਲੇ ਪਾਸੇ, ਤਰਨ ਤਾਰਨ ਜ਼ਿਲ੍ਹੇ ਦੇ ਨੇ। ਮਤਲਬ ਬੀਐਸਐਫ ਦੇ ਨਾਲ ਅਸੀਂ ਪੰਜਾਬ ਪੁਲਿਸ ਲਾਈ ਹੋਈ ਹੈ। ਉਹ ਪੰਜਾਬ ਪੁਲਿਸ ਜਿਹੜਾ ਕੰਮ ਪੰਜਾਬ ਵਾਸਤੇ ਹੈ, ਪਰ ਬਾਰਡਰ ਤੇ ਲਾਈ ਹੋਈ ਹੈ, ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ, ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ। ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਅਸੀਂ ਦੇਸ਼ ਨੂੰ, ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਆ। ਤੇ ਜਦੋਂ ਕਹਿੰਦੇ ਪਾਣੀ, ਕਹਿੰਦੇ ਪਾਣੀ ਨਹੀਂ ਦਿੰਦੇ, ਫਿਰ ਗਮਲਿਆਂ 'ਚ ਗਮਲਿਆਂ 'ਚ ਕਣਕ ਲਾਇਆ ਕਰੀਏ ਜੀ, ਫਿਰ ਪਾਣੀ ਤੋਂ ਬਿਨਾਂ ਕਿਵੇਂ ਹੋ ਜੂਗੀ ਜੀ ਉਹ ਫਸਲ? ਕਿਹੜੀਆਂ ਗੱਲਾਂ ਕਰਦੇ ਨੇ ਇਹ? ਕਿੱਥੇ ਫਸ ਗਿਆ ਕੰਟਰੀ ਸਰ? ਕੁਛ ਵੀ ਗੱਲ ਬੋਲ ਦਿੰਦੇ ਨੇ, ਕੁਛ ਵੀ ਕਹਿ ਦਿੰਦੇ ਨੇ। ਪਤਾ ਨਹੀਂ ਅੱਜ ਵੀ ਉਹਨਾਂ ਨੇ ਰਿਐਕਟ ਕੀਤਾ ਐਮਈਏ ਨੇ। ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪਾਲਿਸੀ ਕੀ ਹੈ, ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਹੋ, ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ ਚ? ਫਿਰ ਪਾਕਿਸਤਾਨ ਨਾਲ ਸੰਬੰਧ ਖਰਾਬ, ਇੱਕ ਮੁਲਕ ਨੇ ਸਾਥ ਦਿੱਤਾ, ਫਿਰ ਕਾਹਦੇ ਵਾਸਤੇ ਧਰਤੀ ਤੇ ਗੇੜੇ ਕੱਢੀ ਜਾਂਦੇ ਹੋ? ਔਰ ਉਸ ਮੁਲਕ 'ਚ ਜਾਂਦੇ ਆ ਜਿਹਦਾ ਨਾਂ ਹੀ ਮਗਨੇਸ਼ੀਆ, ਤਲਵੇਸ਼ੀਆ, ਗਰਵੇਸ਼ੀਆ, ਪਤਾ ਨਹੀਂ ਕਿੱਥੇ ਨੇ ਉਹ। ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਉੱਥੋਂ ਦੀ ਆਬਾਦੀ ਕਿੰਨੀ ਹੈ? ਪਚਾਨਵੇਂ ਸੌ। ਮੈਂ ਕਿਹਾ ਇੰਨੇ ਬੰਦੇ ਤਾਂ ਜੇਸੀਬੀ ਦੇਖਣ ਖੜ ਜਾਂਦੇ ਸਾਡੇ, ਵੀ ਜੇਸੀਬੀ ਚਲੀ ਜਾਂਦੀ ਹੋਏ। ਇੱਥੇ ਇੱਕ ਸੌ ਚਾਲੀ ਕਰੋੜ ਲੋਕ ਰਹਿੰਦੇ ਨੇ, ਤੁਸੀਂ ਉੱਥੇ ਰਹੋ, ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋ। ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ, ਐਡ ਆਉਂਦੀ ਸੀ, ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ, ਤਾਂ ਦੋ ਮੁਲਕਾਂ ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਤੇ ਹਰਿਆਣੇ ਦਾ? ਇੱਥੇ ਨਹੀਂ ਦੇਖਣਾ।
ਸਾਨੂੰ ਲੜਾਈ ਰੱਖਣਾ। ਅਸੀਂ ਭਰਾ ਦੋਨੇ, ਛੋਟਾ ਭਾਈ ਹੈ ਸਾਡਾ ਹਰਿਆਣਾ, ਸਾਨੂੰ ਲੜਾਈ ਰੱਖਣਾ ਬਸ। ਸੋ ਇਹ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ। ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ, ਅਸਲ 'ਚ ਕਾਂਗਰਸ ਦੇ ਵੀ ਖੁੱਲ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਹੀਆਂ, ਕਿਵੇਂ ਇਕਿਆਸੀਆਂ ਬਿਆਸੀਆਂ 'ਚ ਸਾਰੀ ਗੱਲ ਦੱਸਤੀ ਆ ਮੈंने, ਮੈਂ ਰਿਪੀਟ ਨਹੀਂ ਕਰਨੀ ਚਾਹੁੰਦਾ। ਤੇ ਹੁਣ ਇਹ ਪਾਣੀ ਦੇ ਰਾਖੇ ਬਣ ਗਏ। ਇੱਥੇ ਇਸੇ ਵਿਧਾਨ ਸਭਾ 'ਚ ਕੈਪਟਨ ਸਾਹਿਬ ਨੇ ਬਿੱਲ ਪਾਸ ਕਰਤਾ, ਉਹ ਰਾਸ਼ਟਰਪਤੀ ਨੂੰ ਭੇਜਤਾ, ਰਾਸ਼ਟਰਪਤੀ ਨੇ ਸੁਪਰੀਮ ਕੋਰਟ 'ਚ ਭੇਜਤਾ। ਆ ਚੱਲੀ ਜਾਂਦਾ ਹਜੇ ਤੱਕ, ਹਜੇ ਤੱਕ ਚੱਲੀ ਜਾਂਦਾ ਆਪ ਹੀ, ਕਿਉਂਕਿ ਹਰਿਆਣੇ 'ਚ ਵੋਟਾਂ ਸੀ ਉਸ ਵੇਲੇ। ਉਹ ਕਹਿੰਦੇ ਵੀ ਹਰਿਆਣੇ 'ਚ ਨੁਕਸਾਨ ਹੋ ਜੂ ਆਪਾਂ ਨੂੰ, ਰਾਸ਼ਟਰਪਤੀ ਨੂੰ ਭੇਜ ਦਿਓ। ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ। ਹਜੇ ਤੱਕ ਵਕੀਲ ਕਰ ਕਰਕੇ ਅਸੀਂ ਉਸ ਝਗੜੇ 'ਚ ਪਏ ਹੋਏ ਹਾਂ ਜਨਾਬ। ਫਿਰ ਇੱਥੇ ਪਾਸ ਕਰਨ ਦਾ ਕੀ ਫਾਇਦਾ ਹੋਇਆ ਵੀ ਪਾਣੀਆਂ ਦਾ ਰਾਖਾ, ਉਹ ਲੱਗ ਬੋਰਡ, ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ। ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ ਸਰ, ਉਹਨੂੰ ਪਾਣੀ ਦਾ ਮੁੱਲ ਪਤਾ ਹੈ? ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨੂੰ ਮੋਗਿਆਂ ਦਾ ਪਤਾ ਹੈ? ਇਹਨਾਂ ਪਾਣੀ ਨਾਲ ਕੋਈ ਲਿੰਕ ਹੀ ਹੈ ਨਹੀਂ। ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ, ਜਿਹੜੇ ਪਾਣੀ ਨੂੰ ਤਰਸਦੇ ਹੈ, ਜਿਹੜੇ ਹਜੇ ਵੀ ਅੱਧੇ ਪੰਜਾਬ 'ਚ ਉਧਰ ਫਾਜ਼ਿਲਕਾ ਵਾਲੇ ਪਾਸੇ।